Ludhiana ਦੇ ਫਿਰੋਜ਼ਪੁਰ ਰੋਡ ਤੇ ਸੰਸਥਾ ਜਰਨੈਲ ਹਰੀ ਸਿੰਘ ਨਲੂਆ ਵੈਲਫੇਅਰ ਸੁਸਾਇਟੀ ਅਤੇ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਲੋਕ ਭਲਾਈ ਵਿੱਚ ਕੰਮ ਕਰਨ ਵਾਲੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਿੱਥੇ ਆਈਆਂ ਹੋਈਆਂ ਮਹਿਲਾਵਾਂ ਨੂੰ ਜ਼ਰੂਰਤਯੋਗ ਚੀਜ਼ਾਂ ਵੰਡੀਆਂ ਗਈਆਂ, ਉੱਥੇ ਹੀ ਸੰਸਥਾ ਦੇ ਮੈਂਬਰ ਅਤੇ ਟ੍ਰੈਫਿਕ ਪੁਲਿਸ ਦੇ ਏਸੀਪੀ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਅੱਜ ਸਰਦਾਰ ਜਸਪਾਲ ਸਿੰਘ ਬਾਰਨਹਾੜਾ ਦੀ ਯਾਦ ਦੇ ਵਿੱਚ ਕੁਝ ਸ਼ਖਸੀਅਤਾਂ ਨੂੰ, ਡਾਕਟਰਾਂ ਨੂੰ ਸਾਡੀ ਸੰਸਥਾ ਵੱਲੋਂ ਸਨਮਾਨ ਦੇਣਾ। ਸਨਮਾਨ ਦੇਣ ਦੇ ਨਾਲ ਨਾਲ ਅਸੀਂ ਕੁਝ ਗਰੀਬ ਲੋਕਾਂ ਨੂੰ ਹਰ ਮਹੀਨੇ ਰਾਸ਼ਨ ਦਿੰਦੇ ਹਾਂ ਘਰੇਲੂ ਖਾਣ ਪੀਣ ਦਾ। ਉਹਦੇ ਸੰਬੰਧ ਦੇ ਵਿੱਚ ਸਾਰੀ ਲੇਡੀਜ਼ ਆਈ ਨੇ। ਇਹ ਸਾਡਾ ਪ੍ਰੋਗਰਾਮ ਹਮੇਸ਼ਾ ਚੱਲਦਾ ਰਹਿੰਦਾ, ਗਰੀਬ ਪਰਿਵਾਰਾਂ ਵਾਸਤੇ ਰਾਸ਼ਨ ਵੰਡਣਾ, ਗਰੀਬ ਬੱਚਿਆਂ ਵਾਸਤੇ ਜਿਹੜੇ ਚੰਗੇ ਬੱਚੇ ਪੜ੍ਹਦੇ ਨੇ ਉਹਨੂੰ ਵਜ਼ੀਫੇ ਦੇਣਾ, ਔਰ ਉਸ ਤੋਂ ਇਲਾਵਾ ਹੋਰ ਵੀ ਵਸਤੂ ਅਸੀਂ ਜਿੱਥੇ ਸਾਨੂੰ ਟਾਈਮ ਮਿਲਦਾ ਅਸੀਂ ਜਾ ਕੇ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਬੂਟੇ ਵੀ ਬਹੁਤ ਲਗਾਉਂਦੇ ਹਾਂ। ਸਾਡੀ ਸੰਸਥਾ ਦੀ ਇਹ ਹਮੇਸ਼ਾ ਚੱਲਦੀ ਰਹਿੰਦੀ ਆ, ਸਮਾਗਮ ਕਰਨੇ, ਰਾਸ਼ਨ ਵੰਡਣਾ ਹਮੇਸ਼ਾ ਲਈ ਚੱਲਦਾ।
ਅੱਜ ਸਰ ਕਿੰਨੀਆਂ ਕੁ ਮਹਿਲਾਵਾਂ ਨੂੰ ਜਿਹੜਾ ਤੁਸੀਂ?
ਅੱਜ ਅਸੀਂ ਤਕਰੀਬਨ ਡਾਕਟਰ ਸਾਹਿਬਾਨ ਆਉਣਗੇ, ਉਹਨਾਂ ਨੂੰ ਅਸੀਂ ਸਨਮਾਨ ਕਰ ਰਹੇ ਹਾਂ। ਉਸ ਤੋਂ ਇਲਾਵਾ ਅਸੀਂ 21 ਔਰਤਾਂ ਨੂੰ ਵੀ ਘਰੇਲੂ ਰਾਸ਼ਨ ਦੇਵਾਂਗੇ ਜੋ ਆਪਣੇ ਵਿਚਾਰੇ ਹੈਂਡ ਟੂ ਮਾਊਥ ਨੇ ਅਤੇ ਘਰ ਤੋਂ ਗਰੀਬ ਨੇ।
ਹੋਰ ਵੀ ਸੇਵਾ ਚੱਲਦੀਆਂ ਰਹਿੰਦੀਆਂ ਜੀ?
ਸਾਡੀਆਂ ਤਕਰੀਬਨ ਕੰਟੀਨਿਊ ਸੇਵਾ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਗਰੀਬ ਲੋਕਾਂ ਨੂੰ ਰਾਸ਼ਨ ਵੰਡਣਾ, ਗਰੀਬ ਕੁੜੀਆਂ ਦੇ ਵਿਆਹ ਕਰਨਾ, ਉਸ ਤੋਂ ਇਲਾਵਾ ਗਰੀਬ ਬੱਚੇ ਜਿੰਨੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਨੂੰ ਅਸੀਂ ਆਪਣੇ ਤੌਰ 'ਤੇ ਜਿੰਨੇ ਵਜ਼ੀਫੇ ਨੇ ਉਹ ਵਜ਼ੀਫੇ ਦਿੰਦੇ ਹਾਂ। ਉਸ ਤੋਂ ਇਲਾਵਾ ਹੋਰ ਵੀ ਵੱਖਰਾ ਕੋਈ ਜੋ ਸਾਡੇ ਕੋਲ ਆ ਜਾਵੇ ਗਰੀਬ ਬੰਦਾ, ਉਹਦੇ ਇਲਾਜ ਵਾਸਤੇ ਵੀ ਅਸੀਂ ਆਪਣੇ ਕੋਲੋਂ ਸੇਵਾ ਕਰਦੇ ਉਹਨਾਂ ਦੀ। ਸੋ ਸਾਡੀ ਸੰਸਥਾ ਹਮੇਸ਼ਾ ਲੋਕਾਂ ਦੇ ਨਾਲ ਮਿਲ ਕੇ ਚੱਲਦੀ ਹੈ ਔਰ ਗਰੀਬਾਂ ਦੀ ਮਦਦ ਕਰਦੀ ਹੈ।
ਅੱਜ ਸਰਦਾਰ ਹਰੀ ਸਿੰਘ ਨਲੂਆ ਕਲਚਰਲ ਸੁਸਾਇਟੀ ਵੱਲੋਂ ਜਿਹੜਾ 327ਵਾਂ ਰਾਸ਼ਨ ਦੀ ਵੰਡ ਸਮਾਰੋਹ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਇੱਕ ਡਾਕਟਰ ਸਾਹਿਬਾਨ ਸਾਰਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ। ਡਾਕਟਰ ਸਾਹਿਬਾਨ ਨੂੰ ਅਸੀਂ ਰੱਬ ਦਾ ਰੂਪ ਦਾ ਦਰਜਾ ਆਪਾਂ ਦਿੰਦੇ ਹਾਂ। ਰੱਬ ਹਰ ਇੱਕ ਦੀ ਜਾਨ ਬਚਾਉਂਦੇ ਨੇ ਡਾਕਟਰ। ਇਸ ਕਰਕੇ ਆਪਾਂ ਉਹਨਾਂ ਨੂੰ ਅੱਜ ਖਾਸ ਕਰ ਲੇਡੀਜ਼ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਜਿਹੜੇ ਗਰੀਬ ਪਰਿਵਾਰ ਸੀਗੇ ਉਹਨਾਂ ਨੂੰ ਇਸ ਸੁਸਾਇਟੀ ਵੱਲੋਂ ਰਾਸ਼ਨ ਜਿਹੜਾ 327ਵਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅੱਜ ਵੰਡਿਆ ਗਿਆ ਹੈ। ਜਿਹੜੇ ਅੱਜ ਮੇਨ ਸਾਡੇ ਇੰਸਪੈਕਟਰ ਪ੍ਰੇਮ ਸਿੰਘ, ਉਹ ਵੀ ਨਾਲ ਸਾਡੇ ਇਸ ਰਾਸ਼ਨ ਵੰਡ ਸਮਾਰੋਹ 'ਚ ਸ਼ਾਮਲ ਹੋਏ ਨੇ। ਉਹ ਸਾਡੇ ਵੱਡੇ ਭਰਾ ਏ, ਉਹਨਾਂ ਦਾ ਮੈਂ ਬਹੁਤ ਧੰਨਵਾਦ, thanks ਕਰਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਤੇ ਸਰਦਾਰ ਲਖਵੀਰ ਸਿੰਘ ਬੱਦੋਵਾਲ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਸਾਰਾ ਪ੍ਰੋਗਰਾਮ ਸੰਪੰਨ ਹੋਇਆ, ਬਹੁਤ ਸਿਰੇ ਚੜ੍ਹਿਆ। ਮੈਨੂੰ ਬੜੀ ਹੀ ਖੁਸ਼ੀ ਪ੍ਰਾਪਤ ਹੋਈ ਹੈ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਦੀ। ਧੰਨਵਾਦ।
ਖਾਸ ਕਰ ਸਰ, ਟ੍ਰੈਫਿਕ ਪੁਲਿਸ ਨੇ ਵੀ ਅੱਜ ਜਿਹੜਾ ਰੂਲਾਂ ਬਾਰੇ ਵੀ ਜਾਣਕਾਰੀ ਦਿੱਤੀ?
ਹਾਂਜੀ, ਟ੍ਰੈਫਿਕ ਰੂਲਾਂ ਬਾਰੇ ਵੀ ਮੇਰੇ ਤੋਂ ਪਹਿਲਾਂ ASI Avtar Singh ਨੇ ਟ੍ਰੈਫਿਕ ਰੂਲਸ ਬਾਰੇ ਦੱਸਿਆ। ਥੋੜ੍ਹਾ ਬਹੁਤਾ ਮੈਂ ਵੀ, ਸਾਰੇ ਡਾਕਟਰ ਸਾਹਿਬਾਨ, ਵੈਸੇ ਇਹ ਤਾਂ ਸਾਰੇ ਪੜ੍ਹੇ ਲਿਖੇ ਲੋਕ ਹੁੰਦੇ, ਸਾਰਿਆਂ ਨੂੰ ਪਤਾ ਹੁੰਦਾ, ਪਰ ਫਿਰ ਵੀ ਇਹਨਾਂ ਨੂੰ ਇੱਕ ਵਾਰੀ ਰਿਮਾਈਂਡ ਕਰਾਇਆ ਗਿਆ ਕਿ ਆਹ ਗੱਲਾਂ ਆਪਾਂ ਆਪਣੇ ਜੀਵਨ 'ਚ ਅਪਣਾਉਣੀਆਂ, ਜਿਹਦੇ ਨਾਲ ਆਪਾਂ ਹਾਦਸਿਆਂ ਤੋਂ ਤੇ ਟ੍ਰੈਫਿਕ ਦੇ ਨਿਯਮਾਂ ਨੂੰ ਪਾਲਣਾ ਕਰਕੇ ਆਪਣੇ ਜੀਵਨ ਨੂੰ ਵਧੀਆ ਬਣਾ
ਮੈਮ, ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ, ਮਹਿਲਾਵਾਂ ਨੂੰ ਰਾਸ਼ਨ ਵੀ ਵੰਡਿਆ ਗਿਆ ਔਰ ਅੱਜ ਪੁਲਿਸ ਅਤੇ ਡਾਕਟਰਾਂ ਨੇ ਮਿਲ ਕੇ ਇੱਕ ਸੁਨੇਹਾ ਵੀ ਦਿੱਤਾ, ਚਾਹੇ ਜਿਹੜੇ ਟ੍ਰੈਫਿਕ ਰੂਲਸ ਨੂੰ ਲੈ ਕੇ ਹੋਵੇ, ਚਾਹੇ ਹੈਲਥ ਨੂੰ ਲੈ ਕੇ ਹੋਵੇ।
ਤੇ ਇਹ ਸਾਨੂੰ ਇੱਕ ਓਪਰਚੁਨਿਟੀ ਮਿਲੀ ਹੈ ਕਿ ਅਸੀਂ ਥੋੜ੍ਹਾ ਜਿਹਾ ਸੁਸਾਇਟੀ ਨੂੰ ਹੋਰ ਤਰ੍ਹਾਂ ਵੀ ਕੰਟਰੀਬਿਊਟ ਕਰੀਏ। ਤੇ ਅੱਜ ਇੱਕ ਇਹ ਗੈਦਰਿੰਗ ਕੀਤੀ ਸੀਗੀ ਜੋ ਲਖਵੀਰ ਸਿੰਘ ਬੱਦੋਵਾਲ ਜੀ ਨੇ ਬੁਲਾਇਆ, ਤੇ ਦੇਖ ਕੇ ਬੜਾ ਅੱਛਾ ਲੱਗਿਆ ਕਿ ਉਹਨਾਂ ਨੇ ਇੱਕ ਸੈਲਫਲੈਸ ਇੱਕ ਐਕਟ ਕੀਤਾ ਹੈ ਕਿ ਜਿਹੜਾ ਹੈਲਪ ਕੀਤਾ ਹੈ ਗਰੀਬ ਫੈਮਿਲੀਜ਼ ਦਾ ਉਹਨਾਂ ਨੇ, ਉਹਨਾਂ ਨੂੰ ਰਾਸ਼ਨ ਦੇ ਕੇ। ਉਸ ਤੋਂ ਨਾਲ ਸਾਰਿਆਂ ਨੇ ਪੁਲਿਸ ਡਿਪਾਰਟਮੈਂਟ ਤੋਂ ਵੀ ਕਾਫੀ ਉਹਨਾਂ ਨੇ ਇਨਪੁਟਸ ਦਿੱਤੇ, ਜੋ ਅੱਜ ਕੱਲ੍ਹ ਚੱਲ ਰਿਹਾ ਹੈ ਮਾਹੌਲ ਹੈ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ। ਸਾਨੂੰ ਵੀ ਕਿਹਾ ਗਿਆ ਤਾਂ ਅਸੀਂ ਵੀ ਥੋੜ੍ਹਾ ਜਨਰਲ ਗੈਸਟਰੋ ਇੰਟੈਸਟੀਨਲ ਵੈਲਨੈਸ ਬਾਰੇ ਗੱਲ ਕੀਤੀ, ਕਿਵੇਂ ਪੇਟ ਦੀ ਸਮੱਸਿਆਵਾਂ ਨੂੰ ਟੈਕਲ ਕੀਤਾ ਜਾ ਸਕਦਾ ਹੈ ਤੇ ਕਿਵੇਂ ਹੈਲਦੀ ਲਾਈਫ ਸਟਾਈਲ ਅਪਣਾਇਆ ਜਾ ਸਕਦਾ ਹੈ। ਤੇ ਬਹੁਤ ਅੱਛਾ ਲੱਗਿਆ ਸਾਨੂੰ ਇਹ ਓਪਰਚੁਨਿਟੀ ਮਿਲੀ ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸੰਸਥਾ ਨੂੰ, ਜਿਹੜਾ ਹਰੀ ਸਿੰਘ ਨਲਵਾ ਵੈਲਫੇਅਰ ਐਂਡ ਕਲਚਰਲ ਸੁਸਾਇਟੀ ਨੂੰ। Thank you so much.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।